ਜਿੱਥੇ ਸਾਡਾ ਇੱਕ ਜੋਧਾ ਸੂਰਮਾ ਜਿਨ੍ਹਾਂ ਨੇ 27-22 ਸਾਲ ਕੈਸ ਸਾਲ ਨੌਕਰੀ ਕੀਤੀ 35 ਸਾਲ ਹੱਦਾਂ ਤੇ ਵੀ ਆ ਕੇ ਲੜਿਆ ਤੇ ਅੱਜ ਫੇਰ ਉਸੇ ਹੱਦ ਸਰ ਹੱਦ ਦੇ ਉੱਤੇ ਆਪਣੀਆਂ ਨਸਲਾਂ ਦੀ ਰਾਖੀ ਕਰਨ ਲਈ ਫਸਲਾਂ ਦੀ ਰਾਖੀ ਕਰਨ ਲਈ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਅੱਜ ਮਰਨ ਵਰਤ ਤੇ ਬੈਠੇ ਨੇ ਤੁਹਾਨੂੰ ਪਤਾ ਹੀ ਹੋਣਾ ਵੀ ਦਲੇਲ ਸਾਹਿਬ ਨੂੰ ਜਿਹੜਾ ਰਾਤ 2:3-3 ਵਜੇ ਚੱਕਿਆ ਗਿਆ ਇਥੋਂ ਜਵਰੀ ਪੁਲਿਸ ਦੁਆਰਾ ਉਸ ਤੋਂ ਬਾਅਦ ਫਿਰ ਸਾਰਿਆਂ ਨੇ ਇਥੇ ਜਥੇਬੰਦੀਆਂ ਨੇ ਫੈਸਲਾ ਕਰ ਲਿਆ ਸੀਗਾ ਕਿ ਹੁਣ ਦੂਜਾ ਜਿਹੜਾ ਸਾਡਾ ਜੋਧਾ ਫਿਰ ਤਿਆਰ ਆ ਦੂਜੇ ਤੋਂ ਬਾਅਦ ਤੀਜਾ ਇਹ ਲੜੀ ਹੁਣ ਟੁੱਟਣੀ ਨਹੀਂ ਇਹ ਸਰਕਾਰਾਂ ਜਿੰਨਾ ਜ਼ੁਲਮ ਤੇ ਜ਼ਬਰ ਵਧਾ ਰਹੀਆਂ ਉਹ ਜ਼ਬਰਦਸਤ ਮੁਕਾਬਲਾ ਸਬਰ ਦੇ ਨਾਲ ਕਿਵੇਂ ਕਰਨਾ ਜੇ ਤੱਤੀਆਂ ਤਵੀਆਂ ਤੇ ਬਹਿ ਕੇ ਜ਼ਬਰਦਸਤ ਮੁਕਾਬਲਾ ਸਬਰ ਨਾਲ ਹੋਇਆ ਸੀ ਤੇ ਜ਼ਬਰ ਨੂੰ ਮਾਰ ਦਿੱਤੀ ਸੀਗੀ ਤਾਂ ਸਾਡਾ ਇਤਿਹਾਸ ਵੀ ਅਜੇ ਉਹੀ ਹੈ ਵੀ ਜਿਵੇਂ ਸਰਕਾਰਾਂ ਜ਼ਬਰ ਟਾਉਣ ਗਈਆਂ ਤੇ ਇਸ ਤਰੀਕੇ ਦੇ ਨਾਲ ਸਬਰ ਨਾਲ ਬੈਠ ਕੇ ਸ਼ਾਂਤੀ ਨਾਲ ਬੈਠ ਕੇ ਇਹਦਾ ਮੁਕਾਬਲਾ ਕਰਨਾ ਸੋ ਉਹਦੇ ਲਈ ਤਿਆਰ ਆ ਹੁਣ ਅਪੀਲ ਆ ਬਾਈ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਬੈਠੇ ਆ ਬਾਈ ਖਨੌਰੀ ਜਿੱਥੇ ਸਾਡਾ ਇੱਕ ਜੋਧਾ ਸੂਰਮਾ ਜਿਨ੍ਹਾਂ ਨੇ 27-28 ਸਾਲ ਕੈਸ ਸਾਲ ਨੌਕਰੀ ਕੀਤੀ 35 ਸਾਲ ਹੱਦਾਂ ਤੇ ਵੀ ਆ ਕੇ ਲੜਿਆ ਤੇ ਅੱਜ ਫੇਰ ਉਸੇ ਹੱਦ ਸਰ ਹੱਦ ਦੇ ਉੱਤੇ ਆਪਣੀਆਂ ਨਸਲਾਂ ਦੀ ਰਾਖੀ ਕਰਨ ਲਈ ਫਸਲਾਂ ਦੀ ਰਾਖੀ ਕਰਨ ਲਈ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਅੱਜ ਮਰਨ ਵਰਤ ਤੇ ਬੈਠੇ ਨੇ ਤੁਹਾਨੂੰ ਪਤਾ ਹੀ ਹੋਣਾ ਵੀ ਡੱਲੇਲ ਸਾਹਿਬ ਨੂੰ ਜਿਹੜਾ ਰਾਤ 2:3-3 ਵਜੇ ਚੱਕਿਆ ਗਿਆ ਥੋ ਜਵਰੀ ਪੁਲਿਸ ਦੁਆਰਾ ਉਸ ਤੋਂ ਬਾਅਦ ਫਿਰ ਸਾਰਿਆਂ ਨੇ ਇਥੇ ਜਥੇਬੰਦੀਆਂ ਨੇ ਫੈਸਲਾ ਕਰ ਲਿਆ ਸੀਗਾ ਕਿ ਹੁਣ ਦੂਜਾ ਜਿਹੜਾ ਸਾਡਾ ਜੋਧਾ ਫਿਰ ਤਿਆਰ ਆ ਦੂਜੇ ਤੋਂ ਬਾਅਦ ਤੀਜਾ ਇਹ ਲੜੀ ਹੁਣ ਟੁੱਟਣੀ ਨਹੀਂ ਇਹ ਸਰਕਾਰਾਂ ਜਿੰਨਾ ਜ਼ੁਲਮ ਤੇ ਜ਼ਬਰ ਵਧਾ ਰਹੀਆਂ ਉਹ ਜ਼ਬਰਦਸਤ ਮੁਕਾਬਲਾ ਸਬਰ ਦੇ ਨਾਲ ਕਿਵੇਂ ਕਰਨਾ ਜੇ ਤੱਤੀਆਂ ਤਵੀਆਂ ਤੇ ਬਹਿ ਕੇ ਜ਼ਬਰਦਸਤ ਮੁਕਾਬਲਾ ਸਬਰ ਨਾਲ ਹੋਇਆ ਸੀ ਤੇ ਜ਼ਬਰ ਨੂੰ maat ਦਿੱਤੀ ਸੀਗੀ ਤਾਂ ਸਾਡਾ ਇਤਿਹਾਸ ਵੀ ਅਜੋਹੀ ਹੈ ਵੀ ਜਿਵੇਂ ਸਰਕਾਰਾਂ ਜਬਰ ਟਾਉਣ ਗਈਆਂ ਤੇ ਇਸ ਤਰੀਕੇ ਦੇ ਨਾਲ ਸਬਰ ਨਾਲ ਬੈਠ ਕੇ ਸ਼ਾਂਤੀ ਨਾਲ ਬੈਠ ਕੇ ਇਹਦਾ ਮੁਕਾਬਲਾ ਕਰਨਾ ਸੋ ਉਹਦੇ ਲਈ ਤਿਆਰ ਆ ਹੁਣ ਅਪੀਲ ਆ ਬਾਈ ਪੰਜਾਬ ਦੇ ਲੋਕਾਂ ਹਰਿਆਣੇ ਦੇ ਲੋਕਾਂ ਵੀ ਆਪਣਾ ਮੋਰਚਾ ਲਗਾਤਾਰ 9 ਮਹੀਨਿਆਂ ਤੋਂ ਇੱਥੇ ਜੰਮਿਆ ਹੋਇਆ ਸ਼ੰਭੂ ਤੇ ਖਨੌਰੀ ਦੇ ਉੱਤੇ ਸ਼ਿੰਗਾਰਸ ਲੜ ਰਹੇ ਆ ਕੋਈ ਸਰਕਾਰ ਕਿਸੇ ਗੱਲਬਾਤ ਲਈ ਕਿਸੇ ਮੰਗ ਦੀ ਸਹਿਮਤੀ ਦੇ ਉੱਤੇ ਕਿਸੇ ਗੱਲਾਂ ਦੇ ਉੱਤੇ ਜਿਹੜੀਆਂ-ਜਿਹੜੀਆਂ ਵੀ ਮੰਗਾ ਸੀਗੀਆਂ ਸਾਡੀਆਂ ਉਹਦੇ ਉੱਤੇ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ ਤੇ ਉਲਟਾ ਜਿਹੜਾ ਧੱਕੇ ਨਾਲ ਜ਼ਬਰਦਸਤੀ ਦੇ ਉੱਤੇ ਉਤਰੇ ਹੋਏ ਨੇ ਹੁਣ ਪੰਜਾਬ ਦੇ ਲੋਕੋ ਤੁਸੀਂ ਸੋਚਣਾ ਹੈ ਕਿ ਆਪਾਂ ਘਰਾਂ 'ਚ ਬੈਠਣਾ ਕਿ ਆਪਾਂ ਨਿਕਲ ਕੇ ਲੜਨਾ ਸੋ ਮੈਂ ਅਪੀਲ ਕਰਦਾ ਖਾਸ ਤੌਰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿ ਭਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰੀ ਲਵਾਓ 13000 ਦੇ ਕਰੀਬ ਪੰਜਾਬ ਦਾ ਪਿੰਡ ਆ ਯਾਰ ਜੇ ਇੱਕ ਇੱਕ ਬੰਦਾ ਵੀ ਨਿਕਲਾਂਗੇ ਇੱਕ ਪਿੰਡ ਜੋ ਇੱਕ ਬੰਦਾ ਵੀ ਵਾਰੀ ਬਣ ਕੇ ਨਿਕਲਿਆ ਤਾਂ ਵੀ 13000 ਬੰਦਾ ਐਥੇ ਪਹੁੰਚ ਸਕਦਾ ਪਾਰੀਆਂ ਬਨੂ ਮੈਂ ਪਿੰਡਾਂ ਦੇ ਵਿੱਚ ਜਿੰਨੇ ਸਾਡੇ ਗੁਰੂ ਘਰਾਂ ਦੇ ਗ੍ਰੰਥੀ ਸਹਿਬਾਨ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਭਾਈ ਅਰਦਾਸ ਵੀ ਕਰੋ ਮੋਰਚੇ ਦੇ ਚੜ੍ਹਦੀ ਕਲਾ ਲਈ ਤੇ ਨਾਲ ਲੋਕਾਂ ਨੂੰ ਵੀ ਅਪੀਲ ਕਰੋ ਇਹ ਭਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਲੋਕੋ ਬਾਰੀਆਂ ਬਨ ਕੇ ਜਿਵੇਂ ਆਪਾਂ 2020 ਦੇ ਅੰਦੋਲਨ ਦੇ ਵਿੱਚ ਦਿੱਲੀ ਜਾਂਦੇ ਰਹੇ ਆ ਵੱਡੇ ਕਾਫਲੇ ਬਨ ਕੇ ਵੱਡੇ ਇਕੱਠਾਂ ਦੇ ਰੂਪ ਚ ਬਾਰੀਆਂ ਬਨ ਕੇ ਉਵੇਂ ਹੀ ਬਾਰੀਆਂ ਬਨ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਭਰਾਵੋ ਇਧਰ ਨੂੰ ਆਜੋ ਨਹੀਂ ਚੇਤੇ ਰੱਖਿਓ ਜੇ ਸਾਡੇ ਇਹ ਮੋਰਚੇ ਸਰਕਾਰਾਂ ਖਦੇੜ ਦਿੰਦੀਆਂ ਨੇ ਸਰਕਾਰਾਂ ਫੇਲ ਕਰ ਦਿੰਦੀਆਂ ਨੇ ਤਾ ਯਾਦ ਰੱਖਿਓ ਛੋਡਾ ਕੋਈ ਵੀ ਮੋਰਚਾ ਆਉਣ ਵਾਲੇ ਸਮੇਂ 'ਚ ਸਰਕਾਰ ਨੇ ਸਿਰੇ ਨਹੀਂ ਲੱਗਣ ਦੇਣਾ ਛੋਡੀ ਕੋਈ ਗੱਲ ਨਹੀਂ ਮੰਨਣੀ ਛੋਡਾ ਕੋਈ ਹੱਕ ਕਿਸੇ ਨੇ ਨਹੀਂ ਦੇਣਾ ਛੋਡੀਆਂ ਜ਼ਮੀਨਾਂ ਹੋਣ ਛੋਡੇ ਪਾਣੀ ਹੋਣ ਛੋਡੇ ਕੋਈ ਹੋਰ ਹੱਕ ਹੋਣ ਸਾਰੇ ਕਿਸਾਨਾਂ ਦੇ ਮਜ਼ਦੂਰਾਂ ਦੇ ਮਲਾਜ਼ਮਾਂ ਦੇ ਸਾਰੇ ਹੱਕ ਛੋਡੇ ਖਤਮ ਕਰ ਦੇਣੇ ਆ ਕੋਈ ਹੱਕ ਸਾਨੂੰ ਇੱਥੇ ਮਿਲਣਾ ਨਹੀਂ ਆਪਾਂ ਦੇਖ ਹੀ ਰਹੇ ਹਾਂ ਬਠਿੰਡੇ ਦੇ ਵਿੱਚ ਕਿਸਾਨ ਕੁੱਟੇ ਜਾਂਦੇ ਨੇ ਯੂਨੀਵਰਸਿਟੀ ਦੇ ਵਿੱਚ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਡੇ ਵਿਦਿਆਰਥੀ ਕੁੱਟੇ ਜਾਂਦੇ ਨੇ ਸਰੂਰ ਦੇ ਵਿੱਚ ਸਾਡੇ ਟੀਚਰ ਕੁੱਟੇ ਜਾਂਦੇ ਨੇ ਤੇ ਇੱਥੋਂ ਡੱਲਿਆਲ ਸਾਹਿਬ ਨੂੰ ਚੱਕ ਲਿਆ ਜਾਂਦਾ ਸੁਨਾਮ ਦੇ ਵਿੱਚ ਸਾਡਾ ਇੱਕ ਯੋਧਾ ਬੈਠਾ ਟਾਵਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦੇ ਲਈ ਕਾਨੂੰਨ ਬਣਾਉਣ ਦੀ ਖਾਤਰ ਉਹ ਵੀ ਲੰਮੇ ਸਮੇਂ ਤੋਂ ਉੱਥੇ ਬੈਠਾ ਲੜਾਈ ਲੜ ਰਿਹਾ ਹੈ ਕਹਿੰਦੇ ਚਾਰ ਸਫੇ ਅੱਜ ਅਸੀਂ ਇਹਨਾਂ ਮੋਰਚਿਆਂ ਦੇ ਵਿੱਚ ਡਟੇ ਹੋਏ ਆਂ ਪਰ ਸਾਰੇ ਮੋਰਚਿਆਂ ਦੀ ਕੜੀ ਇੱਕ ਦੂਜੇ ਨਾਲ ਜੁੜਦੀ ਆ ਕਮਨ ਸਾ ਮੋਰਚਾ ਮਹਾਲੀ ਲੱਗਿਆ ਹੋਇਆ ਬੰਦੀ ਸਿੰਘਾਂ ਦੀ ਰਿਹਾਈ ਲਈ ਸਾਰੇ ਮੋਰਚਿਆਂ ਦੀ ਕੜੀ ਭਰਾਵੋ ਇੱਕ ਦੂਜੇ ਨਾਲ ਜੁੜਦੀ ਆ ਸਾਰੀਆਂ ਲਾਈਆਂ ਸਾਂਝੀਆਂ ਨੇ ਮੈਂ ਅਪੀਲ ਕਰਦਾ ਸਮੁੱਚੇ ਲੋਕਾਂ ਨੂੰ ਤੇ ਸਮੁੱਚੀਆਂ ਸਾਡੀਆਂ ਕਿਸਾਨਾਂ ਮਜ਼ਦੂਰਾ ਮਜ਼ਮਾਂਦਿਆਂ ਜਥੇਬੰਦਿਆਂ ਨੂੰ ਵੀ ਭਰਾਵੋ ਹੁਣ ਸੋਚਣ ਦਾ ਵੇਲਾ ਨਹੀਂ ਹੁਣ ਬਖਰੇਮਿਆਂ ਦਾ ਵੇਲਾ ਨਹੀਂ ਹੁਣ ਤਾਂ ਇਕੱਠੇ ਹੋ ਕੇ ਆਜੋ ਇਹਦਾ ਸੋਚੀ ਜਾ ਵੀ ਅਸੀਂ ਤਾਂ ਸਾਡੀ ਵਿਚਾਰਧਾਰਾ ਨਹੀਂ ਮਿਲਦੀ ਜੀ ਉਹ ਚਾਰ ਤਰ੍ਹਾਂ ਰੱਖੋ ਕੋਈ ਕਿਸੇ ਨੂੰ ਇਹ ਨਹੀਂ ਕਹਣਾ ਵੀ ਆਪਣੀ ਵਿਚਾਰਧਾਰਾ ਬੰਦੇ ਨੂੰ ਖੜਨਾ ਚਾਹੀਦਾ ਕੋਈ ਇੱਥੇ ਬੰਦੀ ਆ ਕੋਈ ਬੰਦਾ ਉਹ ਖੜਾ ਰਵੇ ਉਹਨੂੰ ਕੋਈ ਇਸ ਗੱਲ ਦਾ ਕਿਸੇ ਨੂੰ ਕੋਈ ਇਤਰਾਜ਼ ਨਹੀਂ ਪਰ ਸਾਡਾ ਇਤਿਹਾਸ ਰਿਹਾ ਵੀ ਜਦੋਂ ਅਬਦਾਲੀ ਵਰਗੇ ਚੜ ਕੇ ਆਉਂਦੇ ਸੀ ਨਾ ਤੇ ਮਿਸਲਾਂ ਵਾਲੇ ਜਿਹੜੇ ਖੂਨ ਦੇ ਪਿਆਸੇ ਸੀ ਝਟ ਇਕੱਠੇ ਹੋ ਜਾਂਦੇ ਸੀ ਇਕੱਠੇ ਹੋ ਕੇ ਟੱਕਰਾਂ ਕਰਦੇ ਸੀ ਮੂੰਹ ਪਾਉਂਦੇ ਸੀ ਸਾਡੀ ਆ ਜ ਲੜਾਈ ਇੱਕ ਹੈ ਨੀਤੀਆਂ ਇੱਕ ਨੇ ਤੇ ਲੜਨ ਵਾਲੀ ਧਿਰ ਵੀ ਮੂਰਲੀ ਸਾਡੀ ਸਾਰਿਆਂ ਦੀ ਉਹੀ ਇੱਕੋ ਹੀ ਹੈ। ਅਸਲ ਵੀ ਉਹੀ ਆ ਸਭ। ਸਾਨੂੰ ਅੱਜ ਲੜਨ ਦੀ ਲੋੜ ਹੈ, ਸੰਘਰਸ਼ ਕਰਨ ਦੀ ਲੋੜ ਹੈ ਜੇ ਅਸੀਂ ਨਸਲਾਂ ਤੇ ਫਸਲਾਂ ਬਚਾਉਣੀਆਂ ਨੇ। ਸੋ ਮੇਰਾ ਵੀਰ ਬੇਨਤੀ ਆ ਬਾਬ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਤੁਸੀਂ ਇੱਥੇ ਖਨੌਰੀ ਦੇ ਉੱਤੇ ਬੈਠੇ ਨੇ ਸਾਡੇ ਸੂਰਮੇ ਮਰਨਵਾਰਤ ਦੇ ਉੱਤੇ ਇਹ ਆਰ ਤੇ ਪਾਰ ਦੀ ਗੱਲ ਹੈ, ਇਹ ਨਹੀਂ ਹੋਣੀ। ਅੱਗੇ ਵੀ ਮਰਨਵਾਰਤ ਦੇ ਬਹੁਤ ਚੱਲੇ ਨੇ ਹਜੇ। ਸਾਫ ਤੇ ਹਾਸ ਦੇ ਵਿੱਚ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਉਨਾਂ ਦਾ ਜ਼ਿਕਰ ਆਉਂਦਾ ਉਹਨਾਂ ਨੇ ਮਰਨ ਵਾਲਤ ਰੱਖਿਆ ਸੀ ਤੇ ਆਪਣਾ ਸਰੀਰ ਤਿਆਗਤਾ ਸੀ ਕੁਰਬਾਨੀ ਕਰਕੇ ਚੜ੍ਹਾਈ ਕਰ ਗਏ ਸੀਗੇ 68 ਦਿਨ ਜਾਂ 69 ਦਿਨ ਉਹ ਬੈਠੇ ਰਹੇ ਨੇ ਬਹੁਤਿਆਂ ਲੋਕਾਂ ਨੇ ਕਿਹਾ ਸੀ ਕਿ ਉੱਠ ਖੜੋ ਜੀ ਕੋਈ ਗੱਲ ਨਹੀਂ ਮੰਗਾ ਫਿਰ ਮਨਾਲਾਂਗੇ ਉੱਠ ਕੇ ਲੜ ਪਾਂਗੇ ਤਾਂ ਇੱਕੋ ਹੀ ਗੱਲ ਕਹੀ ਸੀ ਗੁਰੂ ਦਾ ਸਿੱਖਾਂ ਅਰਦਾਸ ਕਰਕੇ ਬੈਠਾ ਤੇ ਆਪਣੇ ਬਚਨ ਪਗਾ ਕੇ ਜਾਉਂਦਾ ਸੋ ਤਿਹਾਰ ਦੇ ਵਿੱਚ ਉਸ ਤਰ੍ਹਾਂ ਦਾ ਹੀ ਇਹ ਮੋਰਚਾ ਹੈ ਸਰਕਾਰ ਦੀ ਸੋਚ ਲਈ ਵੀ ਉਹ ਨਹੀਂ ਇਹ ਵੀ ਆਏ ਸਰਕਾਰ ਕੋਈ ਮੰਤਰੀ ਆ ਗਿਆ ਤੇ ਇੱਥੇ ਸਾਨੂੰ ਜੂਸ ਪਿਆ ਕੇ ਤੇ ਗੱਲਾਂ ਬਾਤਾਂ ਕਰਕੇ ਠਾ ਗਿਆ ਇਹ ਹੋਵੇਂ ਹੋਣੀ ਨਹੀਂ ਇਹ ਹੁਣ ਤੁਸੀਂ ਸੋਚ ਰਹੇ ਕਿ ਸਾਡੇ ਕਿੰਨੇ ਆਕ ਬੰਦਿਆਂ ਦੀ ਬਲੀ ਲੈਣੀ ਆ ਕੁਰਬਾਨੀ ਦੇਣੀ ਆ ਇੱਕ ਤੋਂ ਬਾਅਦ ਦੂਜਾ ਤੀਜਾ ਚੌਥਾ ਪੰਜਵਾਂ ਇਸ ਤਰ੍ਹਾਂ ਜੁੜਦੇ ਜਾਣੀਆਂ ਜਾਣੀਆਂ ਲੜੀਆਂ ਨੇ ਜੁੜਦੇ ਜਾਣੇ ਇਨਸਾਨ ਨੇ ਕੁਰਬਾਨੀ ਵਾਲੇ ਬਹੁਤ ਪਏ ਨੇ ਲੜਨ ਬਹੁਤ ਲੰਮੀ ਆ ਸੋ ਲੋਕਾਂ ਨੂੰ ਅਪੀਲ ਆ ਬਾਈ ਸੋਨੂੰ ਇਸ ਮੋਰਚੇ ਦੇ ਵਿੱਚ ਆਉਣ ਦੀ ਅਪੀਲ ਕਰਦਾ ਖਾਸ ਤੌਰ ਤੇ ਨੌਜਵਾਨੀ ਨੂੰ ਕਿ ਆਓ ਨੌਜਵਾਨੋ ਕਾਫਲੇ ਬਣ ਕੇ ਪਿੰਡਾਂ ਦੇ ਵਿੱਚੋਂ ਇਧਰੋਂ ਤੁਸੀਂ ਆਪਣੀ ਹਾਜ਼ਰੀ ਕੋਈ 2 ਦਿਨ ਕੋਈ 4 ਦਿਨ ਕੋਈ 5 ਦਿਨ ਲਵਾ ਕੇ ਜਾਓ ਬਾਰੀਆਂ ਦੇ ਨਾਲ ਅਗਲੀ ਮੇਰੀ ਪੀਲ ਹੈ 3 ਦਸੰਬਰ ਨੂੰ 3 ਦਸੰਬਰ ਨੂੰ ਬੁੱਢੇ ਦਰਿਆ ਦੇ ਵਿੱਚ ਪੈਂਦੀਆਂ ਜ਼ਿਹਰਾ ਜਿਹਨੇ ਸਾਰਾ ਦੱਖਣੀ ਮਾਲਵਾ ਮਾਰਤਾ ਰਾਜਸਥਾਨ ਬੀਕਾਨੇਰ ਤੱਕ ਦੇ ਲੋਕ ਮਾਰਦੇ ਗੰਗਾ ਤੱਕ ਤੱਕ ਤੇ ਲੋਕ ਮਾਰਦੇ ਕੈਂਸਰ ਤੋਂ ਸਾਰਾ ਪੀੜਤ ਨੇ ਉਹ ਏਰੀਆ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਕੈਂਸਰ ਨਾਲ ਕਾਲੇ ਪੀੜੇ ਨਾਲ ਜਿਵਾਗ ਤੱਕ ਮਰ ਗਏ ਆ ਅਪਾਹਜ ਮੰਦ ਬੁੱਧੀ ਜਿਵਾਗ ਪੈਦਾ ਹੋ ਚੱਲੇ ਆ ਬਹੁਤ ਬੁਰਾ ਹਾਲ ਆ ਮੈਂ ਸਾਰੇ ਉਸ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਆਇਆ ਸੋ ਭਰਾਵੋ ਉਹ ਜ਼ਹਿਰਾਂ ਨੂੰ ਰੋਕਣਾ ਬੜਾ ਅਤੀ ਜ਼ਰੂਰੀ ਹੈ ਉਹ ਜ਼ਹਿਰਾਂ ਦੇ ਨਾਂ ਰੁਕੀਆਂ ਤੁਹਾਡੇ ਕੋਲੇ ਕੋਈ ਰਾਹ ਨਹੀਂ ਆ ਜੇ ਪਾਣੀ ਨਹੀਂ ਪੀਂਦੇ ਦਾ ਪਾਣੀ ਮੁੱਖ ਜੂ ਸਰੀਰ ਚੋਂ ਤਾਂ ਵੀ ਮਰਾਂਗੇ ਜੇ ਪਾਣੀ ਪੀਓਗੇ ਜ਼ਹਿਰਾਂ ਵਾਲਾ ਤਾਂ ਵੀ ਮਰਾਂਗੇ ਤੁਹਾਡਾ ਕੱਲੇ ਦਰਿਆ ਨਹੀਂ ਸਤਲੁਜ ਦਾ ਵੀ ਵਿਆਹ ਸਾਡੇ ਦਰਿਆ ਕੱਲੇ ਜ਼ਹਿਰੀਲੇ ਕੀਤੇ ਤੁਹਾਡੇ ਧਰਤੀ ਹੇਠਾਂ ਵੀ ਬੋਰ ਕਰਕੇ ਜ਼ਹਿਰਾਂ ਪਾਈ ਜਾਂਦੇ ਅੱਜ ਦੇ ਨਹੀਂ ਪਿਛਲੇ 35-40 ਸਾਲ ਤੋਂ ਇਹ ਧਰਤੀ ਹੈ ਨਾ ਜਿਹੜਾ ਪਾਤੀਆਂ ਸਾਰੇ ਪੱਤਨ ਥੋੜੇ ਕੈਮੀਕਲ ਨਾਲ ਭਰਤੇ ਥੋੜੇ ਪਾਣੀ ਜਿਹੜੇ ਨੀਮ ਆ ਚੁੱਕੇ ਆ ਥੋੜੇ ਦਰਿਆਵਾਂ ਦੇ ਵਿੱਚ ਕੈਮੀਕਲ ਪਾਤਾ ਥੋੜਾ ਕੋਈ ਪਾਣੀ ਇੱਥੇ ਪੀਣ ਯੋਗ ਨਹੀਂ ਰਿਹਾ ਸੋ ਤੁਹਾਨੂੰ ਪੀਰ ਆ ਵੀ 3 ਤਰੀਕ ਨੂੰ ਤਾਜਪੁਰ ਰੋਡ ਲੁਧਿਆਣੇ ਜਿਹੜਾ ਸਮਰਾਲਾ ਚੌਕ ਹੈ ਜਦੋਂ ਬਚਨਦੀਗਰ ਨੂੰ ਜਾਂਦੇ ਆ ਸਮਰਾਲੇ ਤੋਂ ਅੱਗੇ ਲੁਧਿਆਣੋਂ ਤੰਡੀਗਰ ਸਾਹ ਰੋਡ ਨਿਕਲਦੀ ਹੈ ਸਮਰਾਲਾ ਚੌਕ ਦੇ ਅੱਗੇ ਤਾਜਪੁਰ ਰੋਡ ਹੈ ਉੱਥੇ ਜਿਹੜੀ 9 ਕਰੋੜ ਲੀਟਰ ਜ਼ਹਿਰ ਡਿੱਗਦੀ ਆ ਬੁੱਡੇ ਦਰਿਆ ਦੇ ਵਿੱਚ ਉੱਥੋਂ ਡਿੱਗਦੀ ਆ ਕਹਾਂ ਜਾ ਕੇ ਬਲੀਪੁਰ ਤੋਂ ਜਾ ਕੇ ਸਤਲੋਜ ਦੇ ਵਿੱਚ ਜੋ ਸੋਡੇ ਅੱਗੇ ਨਹਿਰਾ ਵਾਹੀ ਹਰੀ ਦੇ ਪੱਤਨ ਤੋਂ ਨਿਕਲਦੀਆਂ ਨੇ ਤੇ ਉੱਥੋਂ ਕਹਾਂ ਸੋਡੇ ਪਿੰਡਾਂ ਚ ਘਰਾਂ ਤੱਕ ਸੋਡੇ ਚੁੱਲਿਆਂ ਤੱਕ ਸੋਡੇ ਖੇਤਾਂ ਤੱਕ ਉਹ ਯਾਰ ਪਹੁੰਚ ਜਿਓ ਕੈਮੀਕਲ ਆਉਂਦਾ ਉਹ ਬੰਦ ਕਰਨਾ ਉਦਦੇ ਵੀ ਮੇਰਾ ਵੀਰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਉਹ ਤੁਹਾਨੂੰ ਅਗਲੀ ਰਣਨੀਤੀ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਦੱਸ ਦਿਆਂਗੇ ਵੀ ਕਿੱਥੇ ਇਕੱਠੇ ਹੋਣਾ ਕਿੱਥੋਂ ਤੁਰਨਾ ਹੈ ਕੀ ਆਪਾਂ ਗੱਲਬਾਤ ਕਰਨੀ ਹੈ ਸੋ ਮੇਰੀ ਬੇਨਤੀ ਹੈ ਇਹਨਾਂ ਮੋਰਚਿਆਂ ਨੂੰ ਸਫਲ ਬਣਾਉਣ ਦੇ ਲਈ ਵੱਧ ਤੋਂ ਵੱਧ ਵੱਡੀ ਗਿਣਤੀ ਤੱਕ ਪਹੁੰਚੋ। ਵਾਹਿਗੁਰੂ ਜੀ ਖਾਲਸਾ। ਵਾਹਿਗੁਰੂ ਜੀ। ਉਸ ਦੋ ਸ਼ਬਦ ਤੁਹਾਡੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਨਹੀਂ, ਹਰਿਆਣਾ ਨਹੀਂ, ਪੂਰੇ ਹਿੰਦੁਸਤਾਨ ਦੇ ਕਿਸਾਨਾਂ, ਮਜ਼ਦੂਰਾਂ ਨੂੰ ਇਹ ਬੇਨਤੀ ਕਰਦਾ ਕਿ ਜਿਹੜਾ ਇਹ ਮੋਰਚਾ ਲੱਗਾ ਨਾ ਇਹ ਉਹਦੇ ਦੇਸ਼ ਦੀਆਂ ਮੰਗਾਂ ਨੂੰ ਲੈ ਕੇ ਲੱਗਾ ਨਾ ਕਿ ਪੰਜਾਬ ਹਰਿਆਣਾ ਦੀਆਂ ਸੋ ਸਾਰਿਆਂ ਨੂੰ ਬੇਨਤੀ ਆ ਕਿ ਅਗਰ ਆਪਣਾ ਜਿਸ ਤਰ੍ਹਾਂ ਲੱਖੇ ਬਾਈ ਨੇ ਆਖਿਆ ਕਿ ਆਪਣਾ ਭਵਿੱਖ ਬਚਾਉਣਾ ਆਪਣੀਆਂ ਅਗਲੀਆਂ ਪੀੜ੍ਹੀਆਂ ਬਚਾਉਣੀਆਂ ਆਪਣੀਆਂ ਫਸਲਾਂ ਬਚਾਉਣੀਆਂ ਆਪਣੇ ਨਸਲਾਂ ਬਚਾਉਣੀਆਂ ਆਪਣਾ ਪਾਣੀ ਬਚਾਉਣਾ ਤੇ ਆਪਾਂ ਨੂੰ ਹੰਬੜਾ ਮਾਰ ਕੇ ਲੜਾਈ ਲੜਨੀ ਪੈਣੀ ਹੈ ਘਰਾਂ 'ਚ ਬੈਠ ਕੇ ਗੱਲ ਨਹੀਂ ਬਣਨੀ ਸੋ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਚੜ ਕੇ ਇਹਨਾਂ ਮੋਰਚਿਆਂ 'ਚ ਸ਼ਾਮਲ ਹੋਵੋ ਔਰ ਸਰਕਾਰ ਦੇ ਨੱਕ ਵਿੱਚ ਦਮ ਕਰ ਦਿਓ ਜਿਸ ਤਰ੍ਹਾਂ 2020 ਕਿ ਇਹ ਕੀਤਾ ਸੀਗਾ ਤਾਂ ਕਿ ਆਪਣੀਆਂ ਮੰਗਾਂ ਮਨਾ ਕੇ ਆਪਾਂ ਆਪਣੇ ਸਮਾਜ ਨੂੰ ਆਪਣੇ ਕਿਸਾਨਾਂ ਨੂੰ ਮਜ਼ਦੂਰਾਂ ਦੇ ਹੱਕ ਦਿਵਾ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ